ਸਾਡੇ ਕੋਲ 1700 1800 ਮਰੀਜ਼ ਜਾਣੀ ਅੰਦਾਜ਼ੇ ਨਾਲ ਠੀਕ ਹੋਣਗੇ ਤਾਂ ਵੱਧ ਹੀ ਹੋਣਗੇ। ਇੱਥੇ ਤੱਕ 3-4 ਮਹੀਨੇ ਪੂਰਾ ਜਾਣੀ ਕਿ ਮਤਲਬ ਕੰਮ ਜ਼ੋਰਾਂ ਤੇ ਹੁੰਦਾ ਹੈਗਾ ਵੱਧ।
ਉਦੋਂ ਵੱਧ ਜਾਂਦਾ ਫਿਰ।
ਹਾਂਜੀ, ਬਿਲਕੁਲ ਬੰਦ ਜੀ, ਮੇਰੀ ਆਵਾਜਾਈ ਕਿਸੇ ਪਾਸੇ ਨਹੀਂ ਜਾਊ, ਮੈਂ ਸ਼ਹਿਰ ਤੱਕ ਵੀ ਨਹੀਂ ਜਾਂਦਾ ਹੈਗਾ।
ਤੁਹਾਨੂੰ ਕਿਤੇ ਜਾਣਾ ਆਉਣਾ ਤਾਂ ਮੈਨੂੰ ਲੱਗਦਾ ਮਹੀਨੇ।
ਪਹਿਲੀ ਮੁੱਢਲੀ ਸਹਾਇਤਾ ਜੇ ਹੱਥ ਤੋਂ ਹੋਇਆ, ਪਹਿਲਾ ਬੰਨ ਲਾਓ, ਦੂਜਾ ਬੰਨ ਲਾਓ, ਤੀਜਾ ਬੰਨ ਲਾਓ, ਚੌਥਾ ਬੰਨ ਲਾਓ।
ਹਾਂਜੀ ਹਾਂਜੀ। ਠੀਕ ਹੈ ਜੀ।
ਬੰਨ ਗੇੜੇ ਤੇ ਗੇੜਾ, ਲੀਰ ਦੇ ਬੰਨ ਹੋਣੇ ਚਾਹੀਦੇ। ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ।
ਮੇਰਾ ਨਾਮ ਹਰਭਜਨ ਸਿੰਘ ਜੀ, ਸਨ of Jagroop Singh, ਪਿੰਡ ਪੁੰਨਾਵਾਲ ਜੀ। 98765 77630 ਇਹ ਮੇਰਾ ਨੰਬਰ ਹੈ ਜੀ। ਮੈਂ 2004 ਦੇ ਵਿੱਚ ਦਵਾਈ ਲਾਉਣ ਲੱਗ ਗਏ ਸੀ ਉਰੇ ਸੀ ਥੋੜ੍ਹੀ ਥੋੜ੍ਹੀ, ਪਰ ਜਾਣੀ ਚੱਲਿਆ ਅਸਲੀਅਤ ਕੰਮ ਸਾਡਾ 21-20 ਸਾਲ ਮੈਂ ਉਹਨਾਂ ਕੋਲੇ ਜਾਂਦਾ ਰਿਹਾ, ਬਡਰੁੱਖਾਂ ਵਾਲਿਆਂ ਕੋਲੇ। ਮੇਰੇ ਗੁਰੂ ਦਾ ਨਾਮ ਵੈਦ ਮਹਿੰਦਰ ਸਿੰਘ ਜੀ ਬਡਰੁੱਖਾਂ, ਜਿਨ੍ਹਾਂ ਨੇ ਵਿੱਦਿਆ ਮੈਨੂੰ ਦਿੱਤੀ ਹੈ।
ਅੱਜ ਤੋਂ ਬਾਬਾ ਜੀ। ਹਾਂਜੀ ਹਾਂਜੀ।
ਉਹਨਾਂ ਦੇ ਗੁਰੂ ਦੇ ਸਵਾਮੀ ਚਤਰਦਾਸ ਜੀ, ਦਲਵਾਰੇ ਵਾਲੀਆਂ ਛੰਨਾ ਤੋਂ, ਛੰਨਾ ਦਾ ਜਨਮ ਸੀਗਾ ਉਹਨਾਂ ਦਾ।
ਠੀਕ
ਤੇ ਉਹਨਾਂ ਦੇ ਗੁਰੂ ਸੀਗੇ ਜਿਹੜੇ ਉਹ ਹਰਨਾਮਦਾਸ ਸੀਗੇ ਬਾਸੀ ਅਰਕ ਵਾਲੇ।
ਠੀਕ ਹੈ ਜੀ ਬਾਬਾ ਜੀ।
ਉਹਨਾਂ ਦੇ ਗੁਰੂ ਸੀ ਜਿਹੜੇ ਉਹ ਭਲਮਾਨ ਦੇ ਸੀਗੇ।
ਠੀਕ ਹੈ ਜੀ।
ਮਤਲਬ ਇਹ ਸਾਡੀ ਲਾਈਨ ਜੱਟ ਵਿੱਦਿਆ ਦੇ ਵਿੱਚ ਹੀ ਚੱਲੀ ਆ ਰਹੀ ਹੈ। ਉਹ 17-18 ਸਾਲਾਂ ਤੋਂ ਲੱਗੇ ਸੀ ਕੰਮ, ਉਹਨਾਂ ਦੀ ਉਮਰ 18 ਕੁ ਸਾਲ ਦੀ ਸੀਗੀ।
ਜਾਂ ਤੇ ਅੱਜ ਕਰੀਏ ਗੱਲ ਕਰੀਏ, ਅੱਜ ਦਾ ਸਰੀਰ ਛੱਡ ਕੇ ਮੈਂ ਕਹਿੰਦਾ।
ਬਿਲਕੁਲ ਛੱਡ ਗਏ ਜੀ, ਹੋ ਗਏ ਉਹਨਾਂ ਨੂੰ 2 ਸਾਲ ਗੁਜ਼ਰੇ ਨੂੰ। ਤੇ ਉਹਨਾਂ ਨੇ 75 ਸਾਲ, ਮਤਲਬ ਕਿ ਵੀ 76 ਸਾਲ ਦਵਾਈ ਲਾਤੀ ਹੋਊ।
ਅੱਛਾ ਜੀ, ਉਹਨਾਂ ਦੀ ਉਦੋਂ ਬਾਅਦ ਕੋਈ ਗੱਲ?
ਸਾਡੇ ਕੋਲ 1700 1800 ਮਰੀਜ਼ ਜਾਣੀ ਅੰਦਾਜ਼ੇ ਨਾਲ ਠੀਕ ਹੋਣਗੇ ਤਾਂ ਵੱਧ ਹੀ ਹੋਣਗੇ।
ਹਾਂਜੀ
ਬਾਹਲੇ ਲਿਖਦੇ ਨਹੀਂ ਜੀ, ਕੀ ਕਹਿੰਦੇ ਆ, ਕੀ ਗੱਲ ਹੁੰਦੀ ਹੈ, ਜਦੋਂ ਲਿਖਤੀ ਕਰਨ ਲੱਗ ਜਾਂਦੇ ਨਾ, ਸਾ ਸਿਸਟਮ ਬਣਦਾ, ਫਿਰ ਇਹ ਲੀਕ ਵਧੀ ਜਾਂਦੀ ਆ, ਵਧੀ ਜਾਂਦਾ, ਵਧੀ ਜਾਂਦਾ। ਉਹਨੂੰ ਜਾਣੀ ਅਸੀਂ ਫਿਰ ਥੋੜ੍ਹਾ ਜਿਹਾ ਬੁਰਾਈ ਜੀ ਮੰਨਦੇ ਆ ਵੀ ਜੇ ਨਾ ਲਿਖੀਏ ਤਾਂ ਫਿਰ ਕੇਸ ਘੱਟ ਹੋਣਗੇ।
ਹਾਂਜੀ।
ਇਹ ਗੱਲ ਸਾਡੇ ਗੁਰੂ ਜੀ ਵੀ ਕਹਿੰਦੇ ਹੁੰਦੇ ਸੀ ਵੀ ਉਹ ਧਰ ਪਰੇ ਰਜਿਸਟਰ ਨੂੰ ਯਾਰ ਕੀ ਲਿਖਣਾ ਇਹਨਾਂ ਦਾ, ਜਿੰਨੇ ਲਿਖੀ ਜਾਂਦੇ ਉਹਦੀ ਗਿਣਤੀ ਜ਼ਿਆਦਾ ਵਧੀ ਜਾਂਦੀ ਹੈਗੀ।
ਕਰ ਅੱਛਾ ਜੀ। ਹਾਂ, ਹੋਰ ਵਧਣਗੇ ਜਿਉਂ ਜਿਉਂ ਗਰਮ।
ਮਤਲਬ ਜਿਹਨਾਂ ਨੂੰ ਆਪਾਂ ਦੇਸੀ ਮਹੀਨਿਆਂ ਨੂੰ ਸਾਉਣ ਤੇ ਭਾਦੋਂ, ਅੱਸੂ, ਇੱਥੇ ਤੱਕ 3-4 ਮਹੀਨੇ ਪੂਰਾ ਜਾਣੀ ਕਿ ਮਤਲਬ ਕੰਮ ਜ਼ੋਰਾਂ ਤੇ ਹੁੰਦਾ ਹੈਗਾ ਵੱਧ।
ਹਾਂਜੀ ਹਾਂਜੀ। ਉਦੋਂ ਵੱਧ ਜਾਂਦਾ ਫਿਰ।
ਹਾਂਜੀ, ਬਿਲਕੁਲ ਬੰਦ ਜੀ, ਮੇਰੀ ਆਵਾਜਾਈ ਕਿਸੇ ਪਾਸੇ ਨਹੀਂ ਜਾਊ, ਮੈਂ ਸ਼ਹਿਰ ਤੱਕ ਵੀ ਨਹੀਂ ਜਾਂਦਾ ਹੈਗਾ।
ਤੁਹਾਨੂੰ ਕਿਤੇ ਜਾਣਾ ਆਉਣਾ ਤਾਂ ਮੈਨੂੰ ਲੱਗਦਾ ਪੂਰਾ ਸਾਲ ਹੀ ਜਾਂ ਆਹ ਦਿਨਾਂ ਦੇ ਵਿੱਚ?
5 ਮਹੀਨੇ ਪੱਕਾ ਬੰਨਣਾ ਜੀ ਮੇਰਾ ਘਰੇ।
ਮਹੀਨੇ।
ਪਹਿਲੀ ਮੁੱਢਲੀ ਸਹਾਇਤਾ ਜੇ ਹੱਥ ਤੋਂ ਹੋਇਆ, ਪਹਿਲਾ ਬੰਨ ਲਾਓ, ਦੂਜਾ ਬੰਨ ਲਾਓ, ਤੀਜਾ ਬੰਨ ਲਾਓ, ਚੌਥਾ ਬੰਨ ਲਾਓ।
ਹਾਂਜੀ ਹਾਂਜੀ। ਠੀਕ ਹੈ ਜੀ।
ਬੰਨ ਗੇੜੇ ਤੇ ਗੇੜਾ, ਲੀਰ ਦੇ ਬੰਨ ਹੋਣੇ ਚਾਹੀਦੇ।
ਪਤਲੇ ਜੀ।
ਪਤਲੇ, ਕੋਈ ਰੱਸੀ ਦਾ ਬੰਨ ਨਹੀਂ, ਕੋਈ ਨਾਗ ਵਲ ਨਹੀਂ ਪਾਉਣਾ, ਪਹਿਲੇ ਗੇੜੇ ਗੱਠ ਨਹੀਂ ਦੇਣੀ। ਮਤਲਬ ਗੇੜਾ ਦਿਓ, ਪੂਰਾ ਟਾਈਟ ਕਰ ਦਿਓ, ਜਿੰਨੇ ਟਾਈਟ ਆਪਾਂ ਕਰ ਦਈਏ ਉਨੇ ਥੋੜ੍ਹੇ।
ਠੀਕ ਹੈ ਜੀ।
4 ਬੰਨ ਲਾਓ, ਮਰੀਜ਼ ਨੂੰ ਪਾਣੀ ਦਿਓ, ਮੌਕੇ ਤੇ ਘਿਓ ਹਾਜ਼ਰ ਹੈ, 2 ਚਮਚੇ ਘਿਓ ਦੇ ਦੇ ਸਕਦੇ ਆਂਗੇ, ਕਿਉਂਕਿ ਘਿਓ ਦੇ ਨਾਲ ਬੰਦੇ ਦਾ BP ਲੋ ਨਹੀਂ ਹੁੰਦਾ ਹੈਗਾ।
ਠੀਕ ਹੈ। ਅੱਛਾ ਜੀ। ਠੀਕ ਹੈ।
ਇਹਦੇ ਵਿੱਚ ਡਰ ਪੈਦਾ ਹੁੰਦਾ, ਜਦੋਂ ਡਰ ਦੇ ਵਿੱਚ ਫਿਰ ਬੰਦੇ ਦਾ BP ਲੋ ਹੁੰਦਾ ਹੈਗਾ,
ਤੇ ਡਰਨ ਦੇ ਕਾਰਨ ਬੰਦਾ ਬੀਪੀ ਲੋ।
ਡਰਨ ਦੇ ਕਾਰਨ BP ਲੋ ਹੋ ਜਾਂਦਾ ਹੁੰਦਾ ਹੈਗਾ। ਉਸ ਤੋਂ ਬਾਅਦ ਪਾਣੀ ਦਿਓ ਮਰੀਜ਼ ਨੂੰ ਆਉਂਦੇ ਹੋਏ ਜਿੰਨਾ ਦਿੱਤਾ ਜਾਂਦਾ, ਬਸ ਜਿੰਨਾ ਛੇਤੀ ਹੋ ਸਕੇ ਆਉਣ ਦੀ ਕਿਰਪਾਲਤਾ ਕਰੋ।
ਹਾਂਜੀ
ਆਪਣੇ 20 ਕੌਮਾਂ ਨੇ ਜਿਹੜੀਆਂ ਇਹ ਫਣ ਚੱਕਦੀਆਂ ਨੇ।
ਹਾਂਜੀ। ਠੀਕ ਹੈ ਜੀ।
ਇੱਕ ਕੌਮ ਇਹਨਾਂ ਦੇ ਵਿੱਚ ਜਿਹਨੂੰ ਚਮੇਲੀ ਦੇ ਪੱਤੇ ਵਾਲਾ ਕਹਿੰਦੇ ਨੇ, ਅੱਜ ਕੱਲ੍ਹ ਦੋ ਕੁ ਤਿੰਨ ਕੁ ਵੀਡੀਓ ਪਾਈਆਂ ਹੋਈਆਂ ਨੇ, ਨਾ ਤਾਂ ਉਹਨਾਂ ਨੇ ਕਿਸੇ ਨੇ ਨੰਬਰ ਦਿੱਤਾ।
ਹਾਂਜੀ। ਹਾਂਜੀ।
ਮੈਂ ਵੀਡੀਓ ਪਾਉਣ ਵਾਲੇ ਭਾਈ ਨੂੰ ਹਰ ਇੱਕ ਨੂੰ ਬੇਨਤੀ ਕਰਦਾ ਵੀ ਆਪਣਾ ਨੰਬਰ ਜ਼ਰੂਰ ਦੇ ਦਿਆ ਕਰੋ।
ਠੀਕ ਹੈ ਜੀ।
ਉਹਨਾਂ ਨੇ ਕਾਮਨ ਕਰੇਟ ਇੱਕ ਜਾਨਵਰ ਦੱਸਿਆ ਹੈਗਾ, ਤੁਹਾਡੇ ਪਿੰਡ ਦੇ ਵਿੱਚ ਵੀ ਇਹ ਆਇਆ ਸੀਗਾ, ਇੱਕ ਬੰਦੇ ਦੇ ਮੰਜੇ ਤੇ ਚੜ੍ਹ ਗਿਆ ਸੀਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਜਾਨਵਰ ਆਪਣੇ ਬਹੁਤ ਚਿਰਾਂ ਤੋਂ ਹੈ।
ਠੀਕ ਹੈ ਜੀ।
ਮਤਲਬ ਕੀ ਹੁੰਦਾ, ਉਹਦੇ ਸਰੀਰ 'ਤੇ ਚਿੱਟੀ ਲਕੀਰ ਹੈ, ਇੰਚ ਇੰਚ ਤੇ ਉਹਦੇ ਚਿੱਟੇ ਚਿੱਟੇ ਵਾਢੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਅੱਧ ਤੋਂ ਪਿੱਛੇ ਜਾ ਕੇ ਉਹਦੇ ਤਿੰਨ ਪੱਤੇ ਛਪੇ ਹੋਏ ਨੇਗੇ, ਛੋਟੇ ਛੋਟੇ ਪੱਤਿਆਂ ਦੀ ਫੋਟੋ ਹੈ, ਜਿਹਨੂੰ ਚਮੇਲੀ ਦੇ ਪੱਤੇ ਵਾਲਾ ਕਹਿ ਦਿੰਦੇ ਅਸੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਰਫ਼ਤਾਰ ਬਹੁਤ ਤੇਜ਼ ਹੈਗੀ ਜਾਨਵਰ ਦੀ।
ਠੀਕ ਹੈ ਜੀ।
ਮਤਲਬ ਇਹ 20 ਕੋਮਾਂ ਦੇ ਵਿੱਚ ਆ ਜਾਂਦੇ ਨੇਗੇ। ਇਹ 20 ਕੋਮਾਂ ਇੱਕੋ ਜਿਹੀ ਮੰਨ ਲਓ ਵੀ ਆਪਾਂ ਇਹਨਾਂ ਚੋਂ ਕੋਈ ਵੀ ਘੱਟ ਨਹੀਂ, ਜਿੰਨੇ ਤਿੰਨੇ ਕੋਬਰੇ ਆ ਗਏ ਤੇ ਪਾਦਮੁਰੀ ਆ ਗਏ, ਮਸ਼ਾਲੂਰੀ ਆ ਗਏ, ਤੇ ਤਾਂਬਾ ਬੈਂਸੀਆ ਕੋਬਰਾ ਆ ਗਿਆ, ਕਾਲਾ ਕੋਬਰਾ ਆ ਗਿਆ, ਸਿਰੀ ਵਾਲਾ ਕੋਬਰਾ ਆ ਗਿਆ, ਤਿੰਨ ਦਾ ਹੀ ਕੋਬਰੇ ਆ ਜਾਂਦੇ ਨੇਗੇ।
ਹਾਂਜੀ। ਹਾਂਜੀ।
ਇਹ ਲੋਕੀ ਕਹਿੰਦੇ ਆ ਜੀ ਕੋਬਰਾ ਇੱਕੋ ਹੀ ਹੈ, ਕੋਬਰੇ ਤਿੰਨ ਨੇ ਆਪਣੇ ਧਰਤੀ ਦੇ ਉੱਤੇ।
ਹਾਂਜੀ ਹਾਂਜੀ।
ਆਪਣੇ ਕੋਲੇ ਤਿੰਨੇ ਕੋਬਰਿਆਂ ਦੇ ਕੇਸ ਆਏ ਹੋਏ ਨੇਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਖੂਨ ਦੀ ਪੜ੍ਹਾਈ ਹੈ, ਖੂਨ ਦੀ ਵਿੱਦਿਆ, ਖੂਨ ਤੋਂ ਪਤਾ ਲੱਗਦਾ ਵੀ ਆਹ ਜਾਨਵਰ ਦਾ ਖੂਨ ਹੈਗਾ।
ਸੱਪ ਦਾ ਡੱਕਾ ਹੈ। ਲੱਗੂਗਾ।
ਜਿੰਨਾ ਛੇਤੀ ਹੋ ਸਕਦਾ ਅਸੀਂ ਦਵਾਈ ਲਾ ਕੇ ਉਹਨੂੰ ਸਿਵਲ ਡਾਕਟਰ ਦੇ ਤੋਰਦੇ ਹਾਂ।
ਅੱਛਾ ਜੀ।
ਉਹਨਾਂ ਕੋਲੇ ਮਸ਼ੀਨ ਹੈ ਡਾਇਲਸਿਸ ਵਾਲੀ, ਉਹ ਇੱਥੋਂ ਲਾ ਕੇ ਮਤਲਬ ਕਿ ਵੀ ਉਹਨੂੰ ਖੂਨ ਸਾਫ਼ ਕਰ ਦਿੰਦੇ ਨੇ, ਖੂਨ ਅੰਦਰਲਾ ਕੱਢ ਦਿੰਦੇ ਨੇ, ਬਾਹਰ ਦੀ ਪੈਂਦਾ ਕਰ ਦਿੰਦੇ ਨੇ ਮਸ਼ੀਨ ਲਾ ਕੇ।
ਅੱਛਾ ਜੀ। ਜੀ ਡਾਕਟਰ ਸਾਹਿਬ।
ਦਵਾਈ ਲਾਉਂਦੇ ਆ, ਉਹਨਾਂ ਕੋਲੇ ਮਰੀਜ਼ ਬਚ ਜਾਂਦਾ ਜਾ ਕੇ, ਕਾਫੀ ਮਰੀਜ਼ ਬਚੇ ਹੈਗੇ। ਜਦੋਂ ਕੀ ਕਰਦੇ ਆ ਲੋਕੀ, ਜਿਵੇਂ ਕਾਲੇ ਕੋਬਰੇ ਨੇ ਕੱਟ ਲਿਆ, ਕਾਲੇ ਕੋਬਰੇ ਦਾ ਜਿੱਥੇ ਵੀ ਡੰਗ ਵੱਜ ਗਿਆ, ਇੰਨਾ ਥਾਂ ਠੋਲੂ ਜਿੰਨਾ ਕਾਲਾ ਹੋਊਗਾ, ਮੱਚਿਆ ਵਾ ਹੋਊਗਾ ਉਹਦਾ, ਇਹ ਨਿਸ਼ਾਨੀ ਆ ਉਹਦੀ।
ਹਾਂਜੀ। ਠੀਕ ਹੈ ਜੀ।
ਉਹਨੇ ਮਤਲਬ ਕਿ ਵੀ ਜਿੱਥੋਂ ਇਹ ਬੰਨ ਨਾ ਲੱਗਿਆ ਛੇਤੀ, ਮੈਂ ਤੁਹਾਨੂੰ ਦੱਸਿਆ ਵੀ ਮੁੱਖ ਇਲਾਜ ਬੰਨ ਹੈਗੇ।
ਹਾਂਜੀ।
ਜਿਹਨੇ ਬੰਨ ਨਾ ਲੇਟ ਲਿਆ, ਕਿਲੇ ਦੀ ਸੀ ਬੁੜੀ, ਪਿਛਲੇ ਸਾਲ ਵਿਚਾਰੀ ਗੁਜ਼ਰੀ ਹੈਗੀ, ਉਹਨੇ ਘੰਟਾ ਡੇਢ ਘੰਟਾ ਲੰਘਾਤਾ, ਇੰਨੇ ਚਿਰ 'ਚ ਆਪਦਾ ਕੰਮ ਪੂਰਾ ਹੋ ਗਿਆ ਉਹਦਾ।
ਅੱਛਾ ਜੀ। ਅੱਛਾ ਜੀ।
ਜਦੋਂ ਉਰੇ ਆਏ, ਉਹ ਕਹਿੰਦੀ ਮੈਨੂੰ ਦੀਂਹਦਾ ਦੂੰਦਾ ਤਾਂ ਹੈ ਨਹੀਂ ਗਾ। ਬਸ ਫਿਰ ਉਹ ਵਿਚਾਰੀ ਇੱਥੋਂ ਅਸੀਂ ਦਬਾ ਦਬ ਲਾ ਕੇ ਦਵਾਈ ਛਿਬੀ ਦੇ ਤੋਰਤੀ, ਛਿਬੀ ਤੱਕ ਪਹੁੰਚਦੀ ਵਿਚਾਰੀ ਉਹ ਪੂਰੀ ਹੋ ਚੁੱਕੀ ਸੀ।
ਠੀਕ ਹੈ।
ਛਿਬੀ ਵਾਲੇ ਕੰਪਿਊਟਰਾਂ ਨੇ ਗਾਹਾਂ ਉਹ ਪਟਿਆਲੇ ਨੂੰ ਤੋਰਤੀ।
ਹਾਂਜੀ।
ਉਹ ਜਦੋਂ ਬੇਬਾਹ ਸੀਗੀ, ਦੀਂਹਦਾ ਤੇ ਬਚਦੀ ਤਾਂ ਹੈ ਨਹੀਂ ਗੀ ਹੁਣ, ਆਪਦੇ ਕੋਲੋਂ ਹਰ ਇੱਕ ਟਾਲ ਨੂੰ ਫਿਰ ਤਾਂ
ਅੱਛਾ ਬਾਬਾ ਜੀ, ਜੇ ਆਪਾਂ ਗੱਲ ਕਰੀਏ ਜਿਹੜਾ ਤੁਹਾਡਾ ਗਾ, ਤੁਸੀਂ ਕਿਸੇ ਕਿਸਮ ਦੀ ਫੀਸ ਵਗੈਰਾ ਦਾ ਸਾਨੂੰ ਜਿੰਨਾ ਕੁ ਪਤਾ ਲੱਗਿਆ ਲੈਂਦੇ ਨਹੀਂ, ਜਿਹੜੀਆਂ ਦਵਾਈਆਂ ਵਗੈਰਾ ਤੁਸੀਂ ਆਪਣੀਆਂ ਘਰੇ ਤਿਆਰ ਕਰਦੇ ਹੋ?
ਕੋਈ ਪੈਸਾ ਬਿਲਕੁਲ ਨਹੀਂ, ਸਭ ਲੈ ਕੇ ਆਉਂਦੇ ਆਪਣੇ ਕੋਲ।
ਅੱਛਾ ਜੀ, ਸਾਰੀਆਂ ਘਰੇ ਦੇਸੀ ਤਿਆਰ ਕਰਦੇ ਹੋ ਜਾਂ ਕੋਈ?
ਹਾਂ, ਦੇਸੀ ਦੇਸੀ ਵੀ ਚੱਲਦਾ ਸਾਰਾ ਸਮਾਨ ਹੈ, ਜੜੀ ਬੂਟੀਆਂ ਕੁਛ ਖੇਤਾਂ 'ਚੋਂ ਵੀ ਮਿਲਦੀਆਂ ਨੇ, ਕੁਛ ਪੰਸਾਰੀ ਤੋਂ ਵੀ ਮਿਲ ਜਾਂਦਾ ਸਮਾਨ।
ਅੱਛਾ, ਜੜੀਆਂ ਬੂਟੀਆਂ ਖੇਤਾਂ ਬੰਨਿਆਂ ਚੋਂ ਇਕੱਠੀਆਂ ਕਰ ਲੈ। ਅੱਛਾ ਜੀ।
ਕਈ ਲੋਕੀ ਕੀ ਕਰਦੇ ਆ, ਬੰਨ ਲਾ ਲੈਂਦੇ ਆ, ਉਹਨੂੰ ਚੀਰੇ ਮਾਰ ਦਿੰਦੇ ਨੇਗੇ, ਅੱਗ ਲਾਉਣ ਲੱਗ ਜਾਂਦੇ ਆ।
ਠੀਕ ਹੈ ਜੀ।
ਕਦੇ ਕੋਈ ਚੀਰਾ ਨਹੀਂ ਦੇਣਾ, ਕਦੇ ਕੋਈ ਅੱਗ ਨਹੀਂ ਲਾਉਣੀ ਚਾਹੀਦੀ, ਬਸ ਬੰਨ ਲਾ ਕੇ ਆਉਣ ਦੀ ਕਿਰਪਾਲਤਾ ਕਰੋ। ਉਦੋਂ ਗਾਹਾਂ ਫਿਰ ਜਾ ਕੇ ਚੀਰੇ ਦਾ ਅਸੀਂ ਲਾਵਾਂਗੇ ਜਿਹੜੇ ਲਾਉਂਦੇ ਨੇ। ਇਹ ਇੱਕ ਪੱਸ ਲੱਗੂ, ਉਹਦੇ ਉੱਤੇ ਦਵਾਈ ਲੱਗੂ, ਦੂਜਾ ਪੱਸ ਲੱਗੂ, ਉਹ 'ਤੇ ਦਵਾਈ ਲੱਗੂ। ਪੱਸ ਨੂੰ ਸੁੰਨਾ ਵੀ ਨਹੀਂ ਛੱਡ ਸਕਦੇ। ਕਈ ਕੁਲਾਂ ਐਸੀਆਂ ਨੇ, ਜੇ ਪੱਸ ਲਾ ਕੇ ਛੱਡ ਦਈਏ ਤਾਂ ਇਹ ਪਿੱਛੇ ਸਾਹ ਲੈ ਜਾਂਦੀ ਹੈ, ਬਚਦਾ ਨਹੀਂ ਬੰਦਾ ਛੇਤੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਸ ਇਹਦਾ ਇਲਾਜ ਇੰਨਾ ਹੀ ਹੈ ਵੀ ਪਹਿਲਾ ਮੁੱਖ ਬੰਨ, ਮਰੀਜ਼ ਨੂੰ ਪਾਣੀ,
ਹਾਂਜੀ।
ਮੌਕੇ ਤੇ ਘਿਓ ਹਾਜ਼ਰ ਹੈ, 2 ਚਮਚੇ ਘਿਓ ਦੇ ਦੇ ਦਿਓ, ਕੋਈ ਡਰ ਨਹੀਂ ਹੈਗਾ। ਉਸ ਤੋਂ ਬਾਅਦ ਫਿਰ ਅਸੀਂ ਦੱਸ ਕੇ ਤੋਰਦੇ ਹਾਂ, ਜਿਹੋ ਜਿਹਾ ਜਾਨਵਰ ਦਾ ਹਿਸਾਬ ਹੁੰਦਾ ਹੈ ਜਾਂ ਸਾਡੀ ਦਵਾਈ ਦਾ ਹਿਸਾਬ ਹੁੰਦਾ ਹੈ ਵੀ ਕਿਸ ਤਰ੍ਹਾਂ ਦੀ ਤੇਜ਼ ਲਾਈ ਹੈ, ਹੌਲੀ ਲਾਈ ਹੈ। ਮਤਲਬ ਲਾਉਣ ਲਾਉਣ ਦੀਆਂ 5 ਦਵਾਈਆਂ ਨੇ ਸਾਡੇ ਕੋਲੇ ਸੱਪ ਦੀਆਂ, 3 ਤਾਂ ਹਰ ਵੇਲੇ ਸਾਡੇ ਕੋਲੇ ਹਾਜ਼ਰ ਰਹਿੰਦੇ ਨੇ, ਉਹ ਟਰੰਕੀ ਪਈ ਹੈਗੀ। ਤੇ ਮਤਲਬ ਜੇ ਲੋੜ ਪੈਂਦੀ ਹੈ ਤਾਂ 2 ਫੇਰ ਚੱਕਦੇ ਹਾਂ, ਜੇ ਛਿੱਤ ਚ ਸਰ ਜਾਂਦਾ ਉਹ ਸਰੀ ਜਾਂਦਾ ਹੈਗਾ, ਕੋਈ ਲੋੜ ਨਹੀਂ। ਜਿਵੇਂ ਮਤਲਬ ਕਿ ਵੀ ਅੰਗ ਹੈ ਨਾ, ਜਿਹੜੇ ਅੰਗ ਤੇ ਹੋ ਗਿਆ ਇਹਦਾ ਜਾਨਵਰ ਦਾ ਟੱਚ, ਜੀਭ ਲੱਗੀ ਚਾਹੇ ਦੰਦੀ ਵੱਢ ਗਿਆ, ਇਹ ਇੱਕੋ ਬਰਾਬਰ ਗੱਲ ਹੈਗੀ।
ਹਾਂਜੀ ਹਾਂਜੀ ਬਾਬਾ।
ਮਤਲਬ ਕਿ ਵੀ ਇਹ ਅੰਗ ਹੈ ਭਾਰਾ ਮਹਿਸੂਸ ਹੋਣ ਲੱਗ ਜਾਂਦਾ, ਇਹ ਖੂਨ ਦੀ ਜਾਨ ਖਤਮ ਹੋ ਜਾਂਦੀ ਹੁੰਦੀ ਹੈ। ਖੜਾ ਖੜਾ ਅੰਗ ਭਾਰਾ ਭਾਰਾ ਮਹਿਸੂਸ ਹੋਣ ਲੱਗ ਜਾਂਦਾ।
ਤੇ ਉਹ
ਪਹਿਲਾਂ ਸਾਹ ਪ੍ਰਣਾਲੀ ਰੁਕਦੀ ਹੈ, ਜ਼ਬਾਨ ਸੁੱਕਦੀ ਹੈ, ਫਿਰ ਨਿਗਾਹ ਦਬਦੀ ਹੈ ਥੋੜ੍ਹੀ ਥੋੜ੍ਹੀ, ਅਗਲਾ ਕਹਿੰਦਾ ਵੀ ਨਿਗਾਹ ਘੱਟ ਚੱਲੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮਤਲਬ ਕਿ ਵੀ ਜਾ ਕੇ 3 ਘੰਟੇ ਤੋਂ ਬਾਅਦ ਇਹ ਕੰਮ ਹੋਣ ਲੱਗਦਾ ਜੇ ਬੰਨ ਬੁੰਨ ਨਹੀਂ ਲਾਏ ਹੈਗੇ।
ਨਿਗਾਹ ਘਟਣ ਦਾ ਕਾਰਨ ਕੀ ਹੈ ਜੀ?
ਹਾਂ, ਫਿਰ ਜਦੋਂ ਜ਼ਿੰਦਗੀ ਦਾ ਬੱਲਬ ਹੀ ਬੁਝ ਗਿਆ, ਫਿਰ ਖਤਮ ਹੈ ਕੰਮ।
ਇਹ ਖੂਨ ਦੇ ਵਿੱਚ ਕੀ ਇਫੈਕਟ ਕਰਦਾ ਜੀ ਜਦੋਂ ਜ਼ਹਿਰ?
ਖੂਨ ਨੂੰ ਜਾ ਕੇ ਖੂਨ ਦੇ ਜਿੰਨੇ ਆਪਣੇ ਸੈੱਲ ਨੇਗੇ ਇਹਨਾਂ ਨੂੰ ਖਤਮ ਕਰਦਾ, ਆਪਣੇ ਜ਼ਹਿਰ ਵਾਲੇ ਸੈੱਲ ਤਕੜੇ ਹੋ ਜਾਂਦੇ ਨੇ, ਖਤਮ ਕਰਦੇ ਨੇ ਆਪਣੇ ਸੈੱਲਾਂ ਨੂੰ, ਪਾਣੀ ਬਣ ਜਾਂਦਾ ਖੂਨ ਦਾ, ਮਤਲਬ ਕਹਿ ਦਈਏ ਜਿਹਨੂੰ ਆਪਾਂ ਪੰਜਾਬੀ 'ਚ।
ਜੀ। ਤਕੜੇ ਹੋ ਜਾਂਦੇ ਨੇ ਤੇ
ਕੋਈ ਡੱਕੇ ਤੇ ਨਹੀਂ ਹੁੰਦਾ, ਕੋਈ ਡਲੇ ਤੇ ਨਹੀਂ ਹੁੰਦਾ, ਕੋਈ ਇੱਟ ਤੇ ਨਹੀਂ ਹੁੰਦਾ, ਕੋਈ ਮਿੱਟੀ ਨਹੀਂ ਹੁੰਦੀ।
ਅੱਛਾ ਜੀ। ਹਾਂਜੀ।
ਹੁਣ ਆਹ ਸਾਡੇ ਬਾਹਰ ਦੇ ਜਿੱਥੇ ਇਲਾਜ ਕਰਦੇ ਹਰ ਰੋਜ਼ ਜਵਾਕ ਖੇਡਦੇ ਨੇ, ਕੋਈ ਚੱਕਰ ਨਹੀਂ ਹੈਗਾ। ਇਹ ਗੱਲਾਂ ਇਹ ਫਾਲਤੂ ਥੌਲੇ ਵਾਲਿਆਂ ਦੀਆਂ ਗੱਲਾਂ ਨੇਗੀਆਂ, ਐਵੇਂ ਨਾਟਕ ਕਰਦੇ ਨੇ।
ਅੱਛਾ ਜੀ। ਅੱਛਾ ਜੀ।
ਕੋਈ ਡੱਕਾ ਵੱਜ ਗਿਆ, ਮਿੱਟੀ ਪੈ ਗਈ, ਸਾਬਣ ਪੈ ਗਈ, ਸਾਬਣ ਨਾਲ ਪੱਕ ਗਿਆ, ਉਹ ਚੀਜ਼ਾਂ ਨੂੰ ਜਾਣੀ ਮਤਲਬ ਕਿ ਵੀ ਸਾਡਾ ਇਹ ਥੌਲਿਆਂ ਵਾਲਾ ਉਹਦੀ ਦਵਾਈ ਅੱਡ ਹੈਗੀ।
ਉਹਨਾਂ ਦਾ ਵੀ ਹਾਂਜੀ। ਉਹਨਾਂ ਦਾ ਵੀ ਆਪਣੇ ਲਵੇ ਟਰੀਟਮੈਂਟ ਤੁਹਾਡੇ ਕੋਲ ਹੈਗੀ ਆ, ਲੈ ਸਕਦੇ ਹੋ ਤੁਸੀਂ।
ਹਾਂ, ਉਹਦੀ
ਕਿੰਨੇ ਕਿਸਮ ਦਾ ਜਿਹੜਾ ਇਸ ਨੂੰ ਛੱਡ ਕੇ, ਸੱਪ ਦੇ ਡੱਸੇ ਨੂੰ ਛੱਡ ਕੇ ਹੋਰ ਕਿੰਨੇ ਕਿਸਮ ਦਾ ਇਲਾਜ ਕਰਦੇ?
ਜਿਵੇਂ ਚਮੜੀ ਰੋਗ ਦਾ, ਪਾਕਿਆਂ ਦਾ, ਮਤਲਬ ਕਿ ਸਾਡੇ ਕੋਲੇ ਇਸ ਚੀਜ਼ ਦੇ ਡਰਾਏ ਹੋਏ ਲੋਕ ਆਉਂਦੇ ਨੇ।
ਹਾਂਜੀ। ਹਾਂਜੀ।
ਆਪਣੇ ਕੋਲੇ ਬਸ 3-4 ਕੰਮਾਂ ਦੀ ਦਵਾਈ ਹੈ, ਹੋਰ ਕੋਈ ਜ਼ਿਆਦਾ ਨਹੀਂ ਆਪਾਂ ਦਿੰਦੇ।
ਹਾਂਜੀ।
ਮਤਲਬ ਸਾਡੇ ਕੋਲੇ ਆ ਕੇ ਇਹੀ ਗੱਲ ਅਗਲਾ ਕਹਿੰਦਾ, ਹਾਂਜੀ ਆਹ ਮੇਰੇ ਸੱਪ ਲੜਿਆ ਆ, ਧੌਲਾ ਕਰਾਉਣਾ ਸੀਗਾ ਜੀ।
ਅੱਛਾ ਜੀ।
ਫਿਰ ਉਹਨੂੰ ਸਮਝਾਈਦਾ ਵੀਰੇ ਇਹ ਚੀਜ਼ ਆਹ ਗੱਲ ਹੈਗੀ, ਆਹ ਗੱਲ ਹੈਗੀ, ਇਹਦੀ ਆਹ ਦਵਾਈ ਦਿੱਤੀ ਜਾਊਗੀ, ਸਾਤੋਂ ਲੈਣੀ ਹੈ ਸਾਤੋਂ ਲੈ ਲਓ, ਜਿੱਥੋਂ ਤੁਹਾਡਾ ਦਿਲ ਮੰਨਦਾ ਭਾਈ ਉੱਥੋਂ ਲੈ ਲਓ, ਆਪਾਂ ਨੂੰ ਕੋਈ ਵਾਧੂ ਨਹੀਂ। ਤੇ ਅੱਖਾਂ ਦੀ ਦਵਾਈ ਫਰੀ ਹੈ, ਦੋਏ ਤਿੰਨੇ ਤਰ੍ਹਾਂ ਦੀ, ਲਿਕੁਇਡ ਵੀ ਹੈ, ਸੁਰਮਾ ਵੀ ਹੈ।
ਅੱਛਾ ਜੀ। ਠੀਕ ਹੈ ਜੀ।
ਮਤਲਬ ਹੁਣ ਗਰਮੀ ਮੌਸਮ 'ਚ ਲਿਕੁਇਡ ਦਿੰਦੇ ਹਾਂ, ਸਰਦੀ ਮੌਸਮ ਦੇ ਵਿੱਚ ਜਾ ਕੇ ਸੁਰਮਾ ਪਾਇਆ ਜਾਂਦਾ ਹੈਗਾ।
ਹਾਂਜੀ। ਠੀਕ ਹੈ ਜੀ।
ਕੀ ਹੁੰਦਾ ਅੱਜ ਕੱਲ੍ਹ ਪੱਖਿਆਂ ਦੀ ਹਵਾ ਤੇਜ਼ ਲੱਗਦੀ ਹੈ, ਸੁਰਮਾ ਅੱਖਾਂ ਲਾਲ ਕਰ ਦਿੰਦਾ ਥੋੜ੍ਹੀਆਂ ਵੱਧ।
ਠੀਕ ਹੈ ਜੀ। ਹਾਂਜੀ।
ਉਹ ਲਿਕੁਇਡ ਹੈ ਜਿਹੜੀ ਗੁਲਾਬ ਦਾ ਜਲ ਦੀ ਬਣਾਈ ਹੋਈ ਹੈ, ਹੋਰ ਵੀ ਕਈ ਚੀਜ਼ਾਂ ਪਾਈਆਂ ਹੋਈਆਂ ਨੇ, ਉਹ ਮਤਲਬ ਕਿ ਲਾਲੀ ਨੂੰ ਘੱਟ ਕਰ ਦਿੰਦੀਆਂ ਨੇ।
ਹਾਂਜੀ। ਠੀਕ ਹੈ ਜੀ।
ਇਹ ਚੀਜ਼ਾਂ ਫਰੀ ਨੇ, ਜਦੋਂ ਮਰਜ਼ੀ ਕੋਈ ਆ ਕੇ ਭੈਣ ਭਾਈ ਲੈ ਕੇ ਜਾਵੇ। ਅੱਖਾਂ ਦੀ ਦਵਾਈ ਬਹੁਤ ਦੂਰ ਤੱਕ ਪਹੁੰਚਾਈ ਆ, ਬਹੁਤ ਵੰਡੀ ਜਾ ਰਹੀ ਹੈਗੀ।
ਠੀਕ ਹੈ ਜੀ।
ਇਹ ਦੋਹੇ ਚੀਜ਼ਾਂ ਫਰੀ ਨੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਜਗ੍ਹਾ ਤੇ ਇਲਾਜ ਕਰਦੇ ਹਾਂ ਜੀ ਅਸੀਂ। ਇੱਧਰੋਂ ਕਾਂਜਲਾ, ਇੱਧਰੋਂ ਧੂਰੀ ਤੋਂ ਇਹ ਕੱਕੜਾਲ pedhni ਆ ਰਹੀ ਹੈ ਸੜਕ ਦੋਨੇ ਪਾਸਿਓਂ। ਮਤਲਬ ਜਿੱਥੋਂ ਵੀ ਕਿਸੇ ਨੂੰ ਪੁੱਛ ਲਓ ਪਿੰਡ ਦੇ ਵਿੱਚੋਂ ਜਿਹੜਾ ਸੱਪ ਦੇ ਡੰਗੇ ਦਾ ਇਲਾਜ ਕਰਦਾ ਸੀ ਉਹਦੇ ਜਾਣਾ, ਲੋਕੀ ਭੱਜ ਭੱਜ ਕੇ ਘਰ ਦੱਸਣਗੇ ਜੀ। ਆਪਣਾ ਰਹਿੰਦੇ ਹਾਂ, ਕੋਈ ਆਪਣਾ ਡੇਰਾ ਨਹੀਂ, ਕੋਈ ਆਪਣੀ ਅੱਡ ਦੁਕਾਨ ਨਹੀਂ ਹੈਗੀ।